ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਟੌਪਿਕ ਪੰਜਾਬੀ ਵਰਣਮਾਲਾ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵਿਆਕਰਨ ਦਾ ਅਧਿਐਨ ਕਰਨ ਲਈ ਪੰਜਾਬੀ ਵਰਣਮਾਲਾ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਪੁਰਾਤਨ ਪੰਜਾਬੀ ਵਰਣਮਾਲਾ ਵਿੱਚ ਪੈਂਤੀ ਵਰਨ ਸ਼ਾਮਿਲ ਸਨ, ਪਰ ਅਜੋਕੀ ਪੰਜਾਬੀ ਵਰਣਮਾਲਾ ਵਿੱਚ ਇਕਤਾਲੀ ਵਰਨ ਹਨ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਇਹ ਛੇ ਅੱਖਰ ਪੁਰਾਤਨ ਪੰਜਾਬੀ ਵਰਣਮਾਲਾ ਵਿੱਚ ਜੋੜ ਕੇ ਅਜੋਕੀ ਪੰਜਾਬੀ ਵਰਣਮਾਲਾ ਦੇ ਇਕਤਾਲੀ ਵਰਨ ਬਣੇ। ਇਹਨਾਂ ਵਿੱਚੋਂ ਪੰਜ ਅੱਖਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਫਾਰਸੀ ਤੇ ਅਰਬੀ ਭਾਸ਼ਾ ਦੇ ਹਨ। ਲੱਲੇ ਪੈਰ ਬਿੰਦੀ ਪੰਜਾਬੀ ਭਾਸ਼ਾ ਦਾ ਵਰਨ ਹੈ। ਪੰਜਾਬੀ ਵਰਣਮਾਲਾ ਵਿੱਚ ਅੱਠ ਵਰਗ ਹਨ। ਪਹਿਲਾ ਹੈ ਮੁੱਖ ਵਰਗ ਊੜਾ, ਆੜਾ, ਈੜੀ, ਸੱਸਾ, ਹਾਹਾ। ਕ ਵਰਗ ਕੱਕਾ, ਖੱਖਾ, ਗੱਗਾ, ਘੱਗਾ, ਙ। ਚ ਵਰਗ ਚੱਚਾ, ਛੱਛਾ, ਜੱਜਾ, ਝੱਝਾ, ਈਆਂ। ਟ ਵਰਗ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤ ਵਰਗ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪ ਵਰਗ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਿਮ ਵਰਗ ਹੈ ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਨਵੀਨ ਵਰਗ ਹੈ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਪੰਜਾਬੀ ਵਰਣਮਾਲਾ ਵਿੱਚ ਸਵਰ ਤੇ ਵਿਅੰਜਨਾਂ ਦੀ ਵੀ ਵੰਡ ਕੀਤੀ ਗਈ ਹੈ। ਸਵਰ ਜਿਨ੍ਹਾਂ ਧੁਨੀਆਂ ਨੂੰ ਉਚਾਰਦੇ ਸਮੇਂ ਹਵਾ ਬੇਰੋਕ ਬਾਹਰ ਨਿਕਲਦੀ ਹੈ, ਕਿਸੇ ਵੀ ਅੰਗ ਦੁਆਰਾ ਰੋਕੀ ਨਹੀਂ ਜਾਂਦੀ, ਉਸ ਨੂੰ ਸਵਰ ਕਹਿੰਦੇ ਹਨ। ਸਵਰ ਗਿਣਤੀ ਵਿੱਚ ਤਿੰਨ ਹਨ: ਊੜਾ, ਆੜਾ, ਈੜੀ। ਵਿਅੰਜਨ ਜਿਨ੍ਹਾਂ ਧੁਨੀਆਂ ਦਾ ਉਚਾਰਨ ਕਰਦੇ ਸਮੇਂ ਹਵਾ ਜਾਂ ਸਾਹ ਰੁਕ ਕੇ ਬਾਹਰ ਆਉਂਦਾ ਹੈ, ਉਸ ਨੂੰ ਵਿਅੰਜਨ ਕਹਿੰਦੇ ਹਨ। ਪੁਰਾਤਨ ਪੰਜਾਬੀ ਵਿੱਚ ਵਿਅੰਜਨ ਬੱਤੀ ਸਨ। ਅਜੋਕੀ ਪੰਜਾਬੀ ਵਿੱਚ ਵਿਅੰਜਨ ਅਠੱਤੀ ਹਨ। ਸ਼ੁੱਧ ਵਿਅੰਜਨ ਉਨੱਤੀ ਹਨ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।